ਗੁੱਡ ਮਾਰਨਿੰਗ ਭਾਈਓ, ਤੇ ਹੋਰ ਕਿੱਦਾਂ ਜੀ, ਠੀਕ ਠਾਕ ਹੋ? ਹੋਪ ਤੁਸੀਂ ਵਧੀਆ ਹੋਵੋਗੇ। ਤੇ ਦੇਖੋ, ਆਪਾਂ ਮੱਥਾ ਵਗੈਰਾ ਟੇਕ ਕੇ ਆਪਣੇ ਐਜ਼ ਯੂਜੂਅਲ, ਤੁਹਾਨੂੰ ਪਤਾ ਜਿੱਦਾਂ ਆਪਣਾ ਕੰਮ, ਆਫਿਸ ਆ ਕੇ ਮੱਥਾ ਵਗੈਰਾ ਟੇਕਿਆ। ਤੇ ਆ ਦੇਖੋ, ਮਹਾਮਾਈ ਦੇ ਆਪਾਂ ਭਜਨ ਸੁਣ ਰਹੇ ਆ। ਤੇ ਆਪਣੇ ਵੀ ਜਿਹੜੀ ਆ ਸੁਲਤਾਨਪੁਰ 'ਚ ਜੋਤਾਂ ਆਈਆਂ ਪਈਆਂ ਵਾ। ਸਵੇਰੇ ਦਰਸ਼ਨ ਕਰਕੇ ਆਏ, ਹੁਣ ਸ਼ਾਮ ਨੂੰ ਜਾਵਾਂਗੇ। ਸ਼ਾਮ ਨੂੰ ਨਾਲੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਨਾਲੇ ਆਪਣਾ ਜਾਗਰਣ ਹੋਣਾ ਵਾ, ਤੁਹਾਨੂੰ ਉਹ ਵੀ ਸੁਣਾਵਾਂਗੇ। ਹਾਂਜੀ ਦੋਸਤੋ, ਮੈਂ ਆ ਗਿਆ ਸੀ ਕੰਮ ਤੋਂ ਤੇ ਹੁਣ ਆਪਾਂ ਚੱਲੇ ਆਪਣੇ ਮੰਦਿਰ, ਆਪਣੀ ਮਹਾਮਾਈ ਸਿੰਘ ਭਵਾਨੀ ਮੰਦਿਰ ਚੱਲੇ ਆ, ਜਿੱਥੇ ਕਿ ਜੋਤਾਂ ਹੈਗੀਆਂ ਵਾ।
ਹਾਂਜੀ, ਕਿੱਦਾਂ ਵੀਰੋ ਸਾਰੇ? ਵਧੀਆ, ਠੀਕ ਠਾਕ ਆ, ਚੜ੍ਹਦੀ ਕਲਾ। ਤੇ ਹੁਣ ਚੱਲੇ ਆ ਮੰਦਰ ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਕੱਲ੍ਹ ਵਾਲਾ ਵਲੋਗ ਸਾਨੂੰ ਦੱਸੋ ਕਿੱਦਾਂ ਦਾ ਲੱਗਾ। ਸਾਡੇ ਇੱਥੇ ਸੁਲਤਾਨਪੁਰ 'ਚ ਨਾ ਪਹਿਲੀ ਵਾਰ ਆਏ ਸੀ ਨਾਸਿਕ ਬੈਂਡ ਵਾਲੇ, ਮਤਲਬ ਬਹੁਤ ਵਧੀਆ ਕਰਕੇ ਗਏ ਉਹ ਤੇ ਕਾਫੀ ਵਧੀਆ ਸਿਸਟਮ ਸੀ ਉਹਨਾਂ ਦਾ ਵੀ। ਮਤਲਬ ਬਜਟ ਉਹਨਾਂ ਦਾ ਹੈਗਾ ਸੀਗਾ ਸਮਥਿੰਗ 3 ਲੱਖ ਰੁਪਇਆ, 2.5-3 ਲੱਖ ਰੁਪਇਆ ਲੈ ਕੇ ਗਏ ਉਹ। ਤੇ ਉਹਦੇ ਵਿੱਚ ਕੁੜੀਆਂ ਮੁੰਡੇ ਸਾਰੇ ਗਰੁੱਪ ਸੀ, 60 ਬੰਦਿਆਂ ਦਾ ਗਰੁੱਪ ਸੀ ਉਹ। ਅਸੀਂ ਉਹਨਾਂ ਨੂੰ ਪੁੱਛਿਆ ਸੀ ਤੇ ਬਾਕੀ ਕਹਿੰਦੇ ਵਧੀਆ ਸੀਗਾ ਉਹਨਾਂ ਦਾ ਸਾਰਾ ਸਿਸਟਮ ਤੇ ਕਾਫੀ ਵਧੀਆ ਸੀ। ਕੱਲ੍ਹ ਸ਼ੋਭਾ ਯਾਤਰਾ ਕਾਫੀ ਵਧੀਆ ਚੱਲ ਗਈ। ਤੇ ਬਾਕੀ ਮੰਦਰ ਆ ਗਏ ਆ, ਆ ਦੇਖ ਲਓ, ਭੀੜ ਹੋਈ ਪਈ ਆ ਮੰਦਰ 'ਚ। ਤੇ ਹੁਣ ਅਸੀਂ ਆ ਗਏ ਆ ਸਾਰੇ ਜਣੇ ਤੇ ਤੁਹਾਨੂੰ ਦਿਖਾ ਦਿੰਦੇ ਆ।
ਦੇਖੋ ਭੀੜ, ਰਸ਼ ਦੇਖ ਸਕਦੇ ਆ ਤੁਸੀਂ ਕਿੰਨਾ। ਆਪਣੇ ਰਾਣਾ ਜੀ, ਆਪਣੇ ਰਾਣਾ ਜੀ ਦੂਜੇ ਤੇ
ਅੱਜ ਫੇਰ ਮਲਾ ਫੌਜ।
ਬਾਬਾ ਜੀ, ਪੰਡਾਲ ਦੇ ਅੰਦਰ ਐਂਟਰੀ ਕਰ ਲਈ ਆਪਾਂ। ਆਹ ਦੇਖੋ ਜੀ, ਮਹਾਮਾਈ ਦੀਆਂ ਜੋਤਾਂ।
ਦਰਸ਼ਨ ਹੋਏ ਜੋਤਾਂ ਦੇ।
ਦੋ ਦੋ ਕਰਕੇ ਬੰਦੇ ਭੇਜਦੇ, ਆਰਾਮ ਨਾਲ ਦਰਸ਼ਨ ਹੁੰਦੇ।
ਬਹੁਤ ਖੁੱਲੇ ਡੁੱਲੇ ਦਰਸ਼ਨ ਹੁੰਦੇ ਆ, ਠੀਕ ਹੈ। ਉੱਦਾਂ ਭੀੜ ਹੈਗੀ ਆ, ਪਰ ਦਰਸ਼ਨ ਬਹੁਤ ਵਧੀਆ ਹੁੰਦੇ ਆ। ਆਪਣਾ ਸਿਸਟਮ ਬਹੁਤ ਵਧੀਆ ਆ ਨਾ, ਖੁੱਲੇ ਦਰਸ਼ਨ ਹੁੰਦੇ ਆ, ਦੇਖ ਸਕਦੇ ਤੁਸੀਂ। ਤੇ ਬਾਈ ਹੁਣ ਆਰਤੀ ਹੋ ਰਹੀ ਹੈ ਹਨਾ, ਦੇਖੋ ਸਾਰੇ ਖੜੇ ਆ। ਤੇ ਆਰਤੀ ਹੋ ਰਹੀ ਆ ਤੇ ਆਰਤੀ ਤੋਂ ਬਾਅਦ ਆਪਣੇ ਫੇਰ ਦੁਬਾਰਾ ਜਾਗਰਣ ਸ਼ੁਰੂ ਹੋਣਾ ਵਾ। ਇਹ ਸ਼ਾਮ ਵਾਲੀ ਆਰਤੀ ਜਿਹੜੀ ਹੁੰਦੀ ਉਹ ਹੋ ਰਹੀ ਹੈ।
ਬੋਲ ਸਾਚੇ ਦਰਬਾਰ ਕੀ ਜੈ। ਬਗਲਾ ਮੁਖੀ ਮਈਆ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਕਾਂਦੇ ਵਾਲੀ ਮੁੰਡੇਸ਼ਵਰੀ ਦੇਵੀ ਮਈਆ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਮਨਸਾ ਦੇਵੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਨੈਣਾ ਦੇਵੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੀਤਲਾ ਦੇਵੀ ਮਈਆ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ।
ਤੋ ਦੋਸਤੋ, ਆਪਣੇ ਮੰਦਰੋਂ ਅਸੀਂ ਆ ਗਏ ਆ। ਹੁਣ ਸਾਡੇ ਨਾਲ ਸਾਡੇ ਨਵੀ ਜੀ ਰਲ ਚੁੱਕੇ ਆ। ਤੇ ਵਿਰਾਜ ਤਾਂ ਪਹਿਲਾਂ ਹੀ ਸੀ ਹੈ ਨਾ, ਵਿਰਾਜ, ਸੁੰਦਰ, ਕ੍ਰਿਸ਼ੀ, ਨਵੀ ਦੀ ਕਮੀ ਸੀਗੀ। ਇਹ ਪਤਾ ਨਹੀਂ ਕਿੱਧਰ ਗਿਆ ਪਿਆ ਸੀਗਾ ਤੇ ਹੁਣੀ ਆਇਆ ਹੀ ਆ ਸਾਡੇ ਕੋਲ।
ਅਸੀਂ ਮੋਟਰਸਾਈਕਲ ਤੇ ਘੁੰਮਣ ਦੇ।
ਓਏ, ਕਿੱਥੇ ਘੁੰਮਣ ਗਏ ਸੀ?
ਸ਼ਹਿਰ 'ਚ।
ਸ਼ਹਿਰ ਆਏ ਤਾਂ ਜੂਤਾ ਮੱਥਾ ਟੇਕ ਕੇ ਆਏ ਕਿ ਨਹੀਂ ਹਾਲੇ?
ਨਹੀਂ, ਹਲੇ ਟੇਕਣਾ ਵਾ। ਮੂੰਹ ਹੱਥ ਧੋ।
ਜਾਣਾ ਵਾ ਹਲੇ, ਚੱਲਦੇ ਥੋੜੀ ਦੇਰ ਰੁਕ ਕੇ।
ਸਵੇਰੇ ਜਾਣਾ ਸੀ।
ਤੁਸੀਂ ਟੇਕੇ?
ਅੱਛਾ, ਅਸੀਂ ਟੇਕ ਕੇ ਆਏ ਆ।
ਤੇ ਜਾਣ।
ਇਹ ਸਵੇਰੇ ਗਿਆ ਸੀਗਾ 8 ਵਜੇ।
ਸਵੇਰੇ ਗਏ ਸੀਗੇ, ਹੁਣ ਵੀ ਆਪਾਂ ਜਾ ਕੇ ਆਏ ਆ ਤੇ ਸਵੇਰੇ ਵੀ ਅਸੀਂ ਗਏ ਸੀਗੇ।
ਮੈਂ ਕਿਹਾ ਤੂੰ ਮੈਨੂੰ ਫੋਨ ਲਾ ਦਿੰਦਾ, ਮੈਂ ਆਪਣੇ ਦੋਸਤਾਂ ਨੂੰ ਮਿਲਣਾ ਸੀ ਉੱਥੇ। ਸਵੇਰੇ ਉੱਥੇ ਹੀ ਸੀਗੇ ਉਹ, ਨਿਤਿਨ ਭਾ ਕਹਿੰਦਾ ਉਹ ਤਾਂ ਲੇਟ ਹੋ ਗਏ ਸੀਗੇ।
ਹੋਰ ਸੁਣਾ, ਬੜਾ ਸੀਰੀਅਸ ਜਿਹਾ ਆਇਆ ਪਿਆ।
ਉਹ ਤਾਂ 8 ਵਜੇ ਮੰਦਰ ਸੀ, ਫਿਰ ਉਹਨਾਂ ਨੇ ਸਾਧਨ ਸੂਧਨ ਕਰਕੇ ਦਿੱਤਾ, ਉਹ ਤਾਂ ਗਏ ਆ।
ਨੀਂਦ ਆਉਂਦੀ।
वो पुणे से नहीं आए थे।
कहाँ से आए हैं?
वो नासिक से आए थे।
नासिक से आए हैं।
अच्छा,
आप कहाँ से आ रहे हैं?
मुझे कहते, नहीं, मुझे कहते कि ना भाई हमको वो लेने हैं, कड़े लेने हैं, कड़े
क्या लेने हैं?
ਜਾੜੇ ਕੜੇ ਜਾੜੇ।
जो वो होते नहीं है मोटे मोटे कड़े, वो लेने हैं।
कहते इतने इतने मोटे लेने हैं, इतने इतने मोटे,
फिर मैंने कहता आपकी पैंट बहुत अच्छी है। मैं कहा ये पैंट नहीं है, ये लोअर है, मुझको भी लेनी है। मैं कहा कोई बात नहीं, मॉर्निंग दिला लेंगे। कहता नहीं हमने मॉर्निंग चले जाना।
इतने इतने मोटे लेने हैं, इतने इतने मोटे कड़े।
मैं कहा कोई बात नहीं, मैं कहा कोई बात नहीं, अगर आप लेट जाओगे तो भी कोई बात नहीं, अगर आप जल्दी जाओगे मुझे बता देना। उन्होंने बताया ही नहीं।
ਵਿਰਾਜ ਕਿੱਥੇ ਆ? ਚੱਲ ਵਿਰਾਜ ਭਾਈ ਪਈ।
यार इधर वहाँ मिलना है।
ਓਏ ਕਰ ਕੋਈ ਨੇ ਖੱਪ ਕਰ, ਕਰ ਕਰ ਤੂੰ ਖੱਪ ਕਰ, ਕਰ ਖੱਪ।
ਮੈਂ ਕਰਕੇ ਭੱਜਣਾ ਵਾ ਦੇਣਾ ਗਈ।
ਹਾਂ ਹਾਂ, ਤੂੰ ਕਰ ਖੱਪ। ਲੈ।
ਤੁਸੀਂ ਬਾਬੇ ਹੈਗੇ ਆ।
ਇੱਧਰ ਆ।
ਭਗਵਾਨ ਸ਼ੰਕਰ ਉਧਰੋਂ ਨਾਰਦ ਮੁਨੀ ਜੀ ਪਹੁੰਚ ਜਾਂਦੇ ਨੇ, ਭਗਵਾਨ ਸ਼ੰਕਰ ਨੂੰ ਦੱਸਦੇ ਨੇ ਜਾ ਕੇ। ਤੋ ਭਗਵਾਨ ਸ਼ੰਕਰ ਆਪਣਾ ਆਸਨ ਛੱਡ ਕੇ ਦਰਵਾਜ਼ੇ ਅੱਗੇ ਪਹੁੰਚ ਜਾਂਦੇ ਨੇ। ਬੜਾ ਯੁੱਧ ਹੁੰਦਾ।
ਕਿੱਦਾਂ ਕਿੱਦਾਂ?
ਓਰੇ ਓਰੇ ਦੇਖ ਦੇਖ।
ਦੋਸਤੋ, ਹੁਣ ਇੱਥੇ ਹੀ ਆਪਾਂ ਕਰਦੇ ਵਲੋਗ ਨੂੰ ਐਂਡ, ਤੇ ਕੱਲ ਜਿਹੜੀਆਂ ਆਪਣੀਆਂ ਜੋਤਾਂ ਚੱਲ ਜਾਣੀਆਂ ਵਾਪਸ। ਤੇ ਬਾਕੀ ਕੱਲ ਨੂੰ ਇੱਕ ਤੁਹਾਡੇ ਲਈ ਸਰਪ੍ਰਾਈਜ਼ ਆ ਰਿਹਾ ਵਾ, ਠੀਕ ਹੈ? ਉਹ ਸਰਪ੍ਰਾਈਜ਼ ਬੜਾ ਖਤਰਨਾਕ ਹੋਣਾ।
ਹੈਗਾ ਵਲੌਗ ਹੀ ਆ, ਪਰ ਹੈਗਾ।
ਹਾਂ, ਵਲੋਗ 'ਚ ਹੀ ਆਊਗਾ ਉਹ, ਪਰ ਆਊਗਾ ਸਰਪ੍ਰਾਈਜ਼।
ਉਹ ਚ ਹਾਸੇ ਮਜ਼ਾਕ ਹੀ ਆ, ਬਾਕੀ ਤੁਸੀਂ
ਹਾਸੇ ਮਜ਼ਾਕ ਆ, ਪੂਰੀ ਐਨ ਗੱਲਬਾਤ।
ਗੱਲਬਾਤ ਯੈਸ ਕਰਾਵਾਂਗੇ।
ਹਨਾ, ਤਾਂ ਇਸੇ ਨਾਲ ਹੀ ਆਪਣੇ ਹਾਂ, ਤੇ ਇਸੇ ਨਾਲ ਹੀ ਆਪਣੇ ਵਲੋਗ ਨੂੰ ਕਰਦੇ ਆਪਾਂ ਐਂਡ।
ਤੇ ਉਹ ਚੀਜ਼ ਆਣੀ ਵੀ ਰਾਤ ਨੂੰ ਹੀ ਆ।
ਤੇ ਕੀ ਕਰਨਾ ਨਹੀਂ ਭੁੱਲਣਾ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਤੇ ਇਦਾਂ ਹੀ ਸਪੋਰਟ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਚੈਨਲ ਨੂੰ ਵੀ ਆਪਣੇ ਸ਼ੇਅਰ ਕਰੋ, ਆਪਣੀ ਸਟੋਰੀਜ਼ ਤੇ ਲਗਾਓ, ਇੰਸਟਾ ਤੇ ਜਾਂ ਫੇਸਬੁੱਕ, WhatsApp, ਜਿਹੜਾ ਵੀ ਤੁਸੀਂ ਸੋਸ਼ਲ ਮੀਡੀਆ ਤੁਸੀਂ ਯੂਜ਼ ਕਰਦੇ ਹੋ, ਤੇ ਵੱਧ ਤੋਂ ਵੱਧ ਸਪੋਰਟ ਕਰੋ। ਤੇ ਬਾਕੀ
ਸਾਡੀ ਟੀਮ ਨੂੰ ਸਪੋਰਟ ਕਰੋ, ਸਾਡੇ ਬੰਦੇ ਦਾ ਔਰਾ ਵਧਾਓ ਤੇ ਅਸੀਂ ਤੁਹਾਨੂੰ ਆਂਦੇ ਹੋਰ ਵਧੀਆ ਵਲੋਗ ਤੁਹਾਨੂੰ ਦਿਖਾਈਏ। ਤੇ ਆ ਆਪਣਾ ਲੱਕੀ ਭਰਾ, ਲੱਕੀ ਮਹਾਰਾਜ ਇੱਧਰ ਆਓ, ਤੁਹਾਨੂੰ ਵਲੋਗ ਦਿਖਾਈਏ। ਤੇ ਆ ਆਪਣਾ ਲੱਕੀ ਭਰਾ, ਹੋਰ ਲੱਕੀ ਭਰਾ ਕਿੱਦਾਂ?
ਬਸ ਵਧੀਆ ਭਾਜੀ।
ਤੇ ਤੁਹਾਨੂੰ ਵਧੀਆ ਵਧੀਆ ਵਲੋਗ ਦਿਖਾਇਆ ਕਰਾਂਗੇ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਵਲੋਗ ਨੂੰ ਐਂਡ। ਠੀਕ ਹੈ ਗਾਇਸ।